ਉਹ ਪਹਿਲਾਂ ਵਾਲਾ ਸੂਟ ਜਿਹੜਾ ਪਹਿਲਾਂ ਫੜਾ ਕੇ ਗਈ ਸੀ।
ਸਾਰਿਆਂ ਦੀ ਪੱਟੀ ਮੈਸ ਕਰੀ ਆ ਦੂਜੇ ਦੀ ਵੀ ਪਹਿਲੇ ਦੀ ਵੀ।
ਮੇਰੇ ਸਾਲਾ ਜਿਹੜੇ ਕਰਤੇ ਗਲ ਮੈਂ ਆਰਕੈਸਟਰਾ ਵਾਲੀ ਇਹ।
ਬਈ ਜਾ ਜਿਹਾ ਅਗਲਾ ਨੇ ਮੈਨੂੰ ਫਿਟਿੰਗ ਵਾਲਾ ਸੂਟ ਭੇਜਿਆ ਸੀ ਮੈਂ ਛੌਂਤਾ ਹੁਣ।
ਉਹ ਇਹਦੇ ਲਈ
ਮੈਂ ਕਿਹੜਾ ਤਾਂ ਮੈਂ ਚੱਲਿਆ।
ਓਏ ਇਹ ਜਿਹਾ ਸੂਟ ਨਹੀਂ ਇਹਦੇ ਕੋਲੇ।
ਫਿਰ ਜਾ ਜਿਹਾ ਦਿੱਤੇ ਸੀ ਆਪਾਂ ਛੌਂਤੇ।
ਫਿਟਿੰਗ ਗੱਲ ਤੋਂ ਥੋੜੀ ਹੁੰਦੀ ਆ ਫਿਟਿੰਗ ਤਾਂ ਇੱਥੋਂ ਹੁੰਦੀ ਆ ਤੂੰ ਤਾਂ ਮੇਰਾ ਗਲ ਐਡਾ ਵੱਡਾ ਕਰਤਾ ਪਜਾਮਾ ਐਡਾ ਕਰਤਾ ਕੈਪਰੀ ਨਾ ਪਜਾਮਾ ਕੁਝ ਵੀ ਨਹੀਂ ਹੈਗਾ ਤਾਂ ਮੈਂ ਕਿ ਸ਼ਰਾਰਾ ਕਿਹਾ ਸੀ।
ਹਾਂ। ਕਾਲੀਆਂ ਲਾਲੂ ਐਨਕਾਂ ਜਿਵੇਂ ਧੁੱਪੇ ਛਾਉਣਾ ਹੁੰਦਾ ਆ ਕੱਲੀ ਸੂਰ ਨਹੀਂ ਬਾਜਾ ਕਿਵੇਂ ਮਾਰੇਗਾ ਜਲੂਸ ਕੱਢ ਕੇ ਰੱਖਦਾ ਸਾਰੇ ਕੱਪੜੇ ਖਰਾਬ ਕਰਤੇ ਤੈਨੂੰ ਪਤਾ ਕਿੰਨੇ ਮਹਿੰਗੇ ਆਈ ਤੀ
ਮੈਂ ਬਾਜਾ ਮਰੂ ਛੱਤ ਮੇਰੇ ਥਾਲ ਤੇ ਹਾਂ। ਕੰਨਾ ਮੈਂ ਕਿ ਅੱਜ ਮੈਂ ਕੀ ਕਰਾਂ ਫਿਰ ਮੈਂ ਕਹਿੰਦਾ
ਹਾਂ।
ਪਹਿਲਾਂ ਤਾਂ ਇਹਨੇ ਮੈਂ
ਮੈਂ ਤਾਂ ਜਿਹੋ ਜਿਹਾ ਕੱਪੜਾ ਸੀ ਆਪਾਂ ਛੌਂਤਾ।
20000 ਦਾ ਲਿਆਤਾ ਦੀ ਸੂਟ ਇਹਦਾ ਖਰਾਬ ਕਰਕੇ ਸਿੱਟਤਾ।
ਆਹ ਬਾਜਾ ਆਹ ਵੀਹ ਹਜ਼ਾਰ ਦਾ
ਪਹਿਲਾਂ ਤਾਂ ਇਹਨੇ ਲੜ ਲੜ ਕੇ ਦਵਾਇਆ ਸੀ ਮਸਾਂ।
ਹਾਂ ਇਹ ਜੀ ਇਹ ਠੂ ਇੱਥੇ ਆਊ ਹੋਰ ਹੈ ਨਹੀਂ ਕੋਈ ਦਰਜੀ।
ਹਾਂ
ਹੋਰ ਕਿੱਥੇ ਜਾਵਾਂ?
ਹੋਰ ਕਿੱਥੇ ਜਾਵਾਂ? ਸਿੱਧੇ ਹੋ ਜਾਓ ਤੁਸੀਂ ਸ਼ਰੇਆਮ ਹੋ ਜਾਓ।
ਕੀ ਛੜਿਆ ਮੋਹ ਜੋ ਮੈਂ ਕੀ ਕਹਤਾ ਇਹਨੂੰ?
ਹਾਂ ਹਾਂ ਫਿਰ ਇਹ ਠੂ ਲੈ ਕੇ ਕੱਪੜੇ ਉਰੇ ਆਉਂਦੀ ਹੈ।
ਫਿਰ ਮੈਂ- ਜੇ ਮੈਂ ਕੱਪੜੇ ਛਾਉਣਾ ਤਾਂ ਆਉਂਦੀ ਆ ਅਗਲੀ।
ਹਾਂ ਫਿਰ ਕੀ ਲੱਲਰ ਲਾਦਾ ਤਾਂ ਸਿਉਂਕੇ ਹਾਂ
ਹਾਂ। ਮੇਰੀ ਗੱਲ ਸੁਣ ਜਾ ਦੇਣਾ ਬੋਲ ਦੇ ਕਿ ਤੇਰੇ ਨਾਲ ਕੋਈ ਉਹ ਨਹੀਂ ਮੇਰਾ। ਪੈਸੇ ਨੇ ਆਪਦੇ ਲੈ ਜਾਓ ਮੈਂ ਕੀ ਛੱਟ ਮਾਰਨੇ ਨੇ ਹਾਂ ਪ- ਕੱਢੇਗਾ ਜਲੂਸ ਤੂੰ।
ਹਾਂ ਪੈਸੇ ਧਾਰ ਉਰੇ ਜਲੂਸ ਕੱਢੂ ਨਹੀਂ ਮੈਂ।
ਪੈਸੇ ਤਾਂ 2-400 ਦੇ ਦੇਗਾ ਪੈਸੇ ਤਾਂ ਕੱਪੜੇ ਤਾਂ ਇੰਨੇ ਮਹਿੰਗੇ ਸੀ।
ਆ ਕੱਲੀ ਝੂਰ ਨਹੀਂ ਮੂੰਹ ਚੱਕ ਕੇ ਆਉਂਦੇ ਹੋਰ ਸਿਉਂਦਾ ਨਹੀਂ ਕੋਈ ਸਰਾਮ ਚ ਕਿੰਨੇ ਸਿਉਂਦੇ ਨੇ ਹੋਰ ਲਵੇ ਮਰ ਜਾ ਤੂੰ।
ਉਹ ਬਈ ਮੇਰੀ ਗੱਲ ਸੁਣ ਲੈ ਇਹ ਕੱਪੜਾ ਘੱਟ ਲੈ ਕੇ ਆਈ ਆ ਤੈਨੂੰ ਇਹੋ ਜਿਹਾ ਸੂਟ ਬਣਿਆ।
ਉਹ ਹਰੇਕ ਦੀ ਘੱਟ ਹੁੰਦਾ।
ਚੱਲ
ਹਰੇਕ ਦੀ ਘੱਟ ਹੁੰਦਾ।
ਮੈਂ ਤਾਂ ਮੈਂ ਤਾਂ ਤਾਂ ਆ ਗਈ ਸੀ ਮੈਨੂੰ ਤਾਂ ਕਹਿੰਦੇ ਬੜੇ ਬੜੇ ਸਿੰਗਰਾਂ ਦੇ ਸੂਟ ਆਉਂਦੇ ਇੱਥੇ ਸੀਣ
ਸਿੰਗਰਾਂ ਦੇ ਆਉਂਦੇ ਨੇ ਮਕਲਾਬਾ ਆਉਂਦੇ ਨੇ।
ਆਉਂਦੇ ਨੇ ਛੱਪੜਾ ਦੇ ਆਈ ਨਾ ਮੇਰੇ ਕੋਲ ਸੂਟ ਨੀਰੂ ਬਾਜਵਾ ਦਾ ਪਰਸੋਂ ਚੌਂਕ ਦਿੱਤਾ ਸੂਟ ਇੱਕ।
ਘਰ ਤਾਂ ਜੀ ਬਹੂ ਚਲਾਉਂਦੀ ਆ ਵਿਚਾਰੀ ਉੱਥੇ ਲੱਗੀ ਹੋਈ ਆ।
ਲੈ ਉਹ ਹੋਰ ਹੋਰ ਉਹ ਚਲਾਉਂਦੀ ਆ ਘਰ ਗਾਹਾਂ ਕੀ ਲਿਆਉਂਦੀ ਆ ਉਹ ਤਿੰਨ ਹਜ਼ਾਰ ਰੁਪਇਆ ਲਿਆਉਂਦੀ ਆ ਮਹੀਨੇ ਦਾ।
ਹਾਂ। ਹਾਂ। ਤੂੰ ਕੀ ਕਰਦਾ ਫਿਰ ਲੋਕਾਂ ਨੇ ਸੂਟ ਖਰਾਬ ਕਰੀ ਨਾ ਚੱਕ ਕੇ ਪਸੀਨਾ ਬਹਿ ਗਿਆ ਉਰੇ।
ਹਾਂ। ਕਰੀ ਜਾਨਾ ਖਰਾਬ ਆ ਉਹ ਜਾ ਤੂੰ ਕੰਮ ਕਰ ਮੇਰੇ ਨਾਲ ਮੱਥੇ
ਕੰਮ ਕਰ
ਮੇਰੀ ਗੱਲ ਕੰਨ
ਲੱਗਿਆ ਕਰ
ਕੰਮ ਕਰ
ਖੋਲ ਕੇ ਸੁਣ ਲੈ ਬਾਈ।
ਹਾਂ।
ਜਿੰਨੇ ਦਾ ਮੇਰਾ ਸੂਟ ਸੀਗਾ ਜਾਂ ਤਾਂ ਦੇ ਦੇ ਪੈਸੇ ਨਹੀਂ ਉਦਾਂ ਦਾ ਸੂਟ ਦਵਾ ਦੇ।
ਹਾਂ ਨਹੀਂ ਪੈਸੇ ਧਰ ਦੇ ਉਰੇ ਨਹੀਂ ਬੰਦਿਆਂ ਵਾਂਗੂ ਨਹੀਂ ਜਲੂਸ ਕੱਢੂ
ਨਾ ਜਿਹੜੀ ਜਿਹੜੀ ਛਮਈ ਆ ਮੇਰੀ ਗੱਲ ਸੁਣੋ ਬੰਦਾ ਵਾਂਗੂ ਥੋੜੀ ਛਮਈ ਮਿਲ ਜੂ ਜਿਹੜੀ ਸੋਤੋਂ ਲਈ ਆ ਬਾਕੀ ਰੁਪਈਆ
ਹਾਂ।
1500 ਦੇ ਦੇ 50 ਮੈਨੂੰ ਛੱਡ ਦੇ 50
ਇਹ ਚ ਕੱਢਣ ਪਾਉਣ ਨੂੰ ਕੁਛ ਨਹੀਂ ਮਿਹਨਤ ਬਹੁਤ ਲੱਗਦੀ ਆ ਬਾਈ
ਮੈਂ ਤੈਨੂੰ ਰੀਲਾਂ ਲਿਆ ਦੂੰ ਮੈਂ ਬੀਬੀ ਦੇ ਘਰ ਰੀਲਾਂ ਪਈਆਂ ਨੇ ਦੋ ਵਾਰ
ਰੀਲਾਂ ਤੋਂ ਮੈਂ ਕੀ ਛੱਟ ਮਾਰਨੀਆਂ ਨੇ। ਚੱਲ ਤਾਂ ਕੋਈ ਨਾ 1500 ਦੇ ਦੂੰ ਜੈ ਜੀ ਤੇਰੇ ਨਾਲ ਜਾ ਰਹੀ ਆ ਪਰ ਗਾਹਾਂ ਮੇਰੀ ਗੱਲ ਸੁਣ ਲੈ ਗਾਹਾਂ ਨਾ ਕਿੱਥੇ ਲਵੇ ਡਬਰੀ ਮਾਰਦੀ ਵੀ ਕੱਛਾ ਤੋਂ ਚੌਂਕ ਦਿੱਤਾ ਲਵਾਂ ਹਾਂ ਠੀਕ ਹੈ
ਬੱਚ ਠੀਕ ਹੈ। ਕਦੋਂ ਕਦ ਨਾ ਮੈਂ ਨਹੀਂ ਦੱਸਦਾ ਹੈਗਾ। ਦੱਸਦਾ ਨਹੀਂ ਮੈਂ। ਕਦੋਂ ਆਵਾਂ ਮੈਂ?
ਮੈਂ ਤਾਂ ਠੀਕ ਹਾਂ ਤੁਸੀਂ ਦੱਸੋ?
ਬਸ ਬੁਰਾ ਹਾਲ ਹੀ ਆ ਮੇਰਾ
ਕੱਪੜੇ ਸਿਉਣੇ ਛੱਡ ਗਿਆ ਨਵਾਂ ਬਾਜਾ ਲਿਆਂਦਾ?
ਬਾਜਾ ਕਾਨੂੰ ਲਿਆਂਦਾ ਇਹ ਤਾਂ ਮੂਡ ਖਰਾਬ ਹੋ ਰਿਹਾ ਮੇਰਾ ਤਾਂ ਵਜਾਉਂਦਾ ਸੀ ਮਾੜਾ ਮੋਟਾ ਕੱਪੜੇ ਤਾਂ ਛਾਉਂਦਾ ਤੈਂ ਕੀ ਲੈਣਾ ਪੁੱਤ ਇਹੋ ਜਿਹੇ ਕੰਮਾਂ ਤੋਂ?
ਮੈਨੂੰ ਵੀ ਸਿਖਾ ਦੇ।
ਤੂੰ ਆਪਣੀ ਪੜ੍ਹਾਈ ਪੂਰੀ ਕਰ। ਨਾ।
ਕਿੰਨਾ ਸੋਹਣਾ ਵੱਜਦੇ
ਤੇਰੇ ਵਜਾਉਣ ਵਾਲਾ ਨਹੀਂ।
ਮਾਸੜ
ਚਾਰ ਘਰਾਂ ਦੇ ਲੜਕੇ ਆਇਆ ਪਹਿਲਾਂ।
ਲੈ ਇਹ ਤਾਂ ਗਲਤ ਗੱਲ ਆ ਫਿਰ।
ਹੋਰ ਹੁਣ?
ਪੈਸੇ ਕਾਹਤੋਂ ਨਹੀਂ ਦਿੰਦੇ?
ਹੋਰ ਦਿਮਾਗ ਖਰਾਬ ਹੋਇਆ ਪਿਆ ਮੇਰਾ। ਸਾਰੀ ਰਾਤ ਦਿਮਾਗ 'ਚ ਰੀਲਾਂ ਚੱਲੀ ਜਾਂਦੀਆਂ ਨੇ ਕਿਹੜੇ ਕਿਹੜੇ ਕਲਰ ਕਿਹੜੇ ਰੰਗ ਦੀ ਰੀਲ ਲਾਵਾਂ ਕਿਹੜੇ ਦੀ ਲਾਵਾਂ ਹੈ? ਆ ਦੇਖ ਲਾ ਬੈਠਾ ਹੁਣ। ਮੇਰਾ ਦਿਮਾਗ ਕਹ ਲੂ ਕੁਛ ਤੇਰੀ ਮਾਛੀ ਨਹੀਂ ਚੱਜਦੀ ਹੈਗੀ ਆਪਾਂ ਤਾਂ ਤੈਨੂੰ ਮੂੰਹ ਤੇ ਕਹਿਣੇ ਆ।
ਨਾ ਮਾਸੜ ਸੱਚ ਮਾਸੀ ਕਿੱਥੇ ਮਾਸੀ
ਮਾਛੀ ਹੈ ਨਹੀਂ ਉਦੜੀ ਹੋਈ ਆ ਡਿਊਟੀ ਤੇ ਗਈ ਹੋਈ ਆ।
ਆਈ ਨਹੀਂ ਹਲੇ।
ਦਲੀਆ ਖਾਣ ਜਾਂਦੀ ਆ ਕੁਛ ਨਹੀਂ ਕਰਦੀ।
ਮੈਂ ਤਾਂ ਕਹਾਂ ਕਬਲੀ ਦਲੀਏ ਦੀ ਘਰੇ ਬਣਾ ਕੇ ਖਾ ਲਿਆ ਕਰੋ ਤੇ ਸਾਰਾ ਦਿਨ ਟਾਈਮ ਪਾਸ ਕਰਦੀਆਂ।
ਉਹੀ ਤਾਂ ਗੱਲ ਹੈ ਉਹ ਸਾਰਾ ਦਿਨ ਭੁੰਨਿਆ ਆਉਂਦੀ ਹੈਗੀ।
ਹਾਂ ਲੈ ਲਿਆ।
ਆ ਘਰੇ ਦੇਖੀ ਕੀ ਗਾਹ ਪਿਆ ਪਿਆਗਾ ਜਮਾ ਨਹੀਂ ਸਫਾਈ ਹੈਗੀ।
ਉਹਨੇ ਹੁਣ ਕੀ ਕਰਾਂ ਸਫਾਈ ਭਾਈ ਕੌਣ ਕਰੇ ਹੁਣ? ਮੈਂ ਮੈਨੂੰ ਐ ਦੱਸ, ਮੈਂ ਝਾੜੂ ਪੋਚਾ ਕਰੂ ਉਰੇ ਟੇਲਰ ਹੋ ਕੇ?
ਚੱਲ ਕੋਈ ਨਾ ਮਾਸੜ, ਮੈਂ ਹੁਣ ਸਫਾਈ ਏ ਕਰਾਉਣ ਆਈ ਆ।
ਹਾਂ ਬਸ ਠੀਕ ਹੈ ਤੂੰ ਅੰਦਰ ਚਾਹ ਧਰ ਪੁੱਤ ਜਾ ਕੇ।
ਹਾਂ। ਹਾਂ ਧਰਦੀ ਆ, ਮੈਨੂੰ ਬਾਅਦ ਚ ਸਿਖਾ ਦੀ ਚੰਗਾ।
ਹਾਂ ਕੋਈ ਗੱਲ ਨਹੀਂ।
ਬਾ ਉਹਨਾਂ ਨੂੰ ਸਾਦੋ
ਹਾਂ ਕਿਉਂ ਕਾਹਦਾ ਫਾਹਾ ਵਰਤ, ਮੈਂ ਤਾਂ ਇਹ ਕੱਪੜੀ ਨਹੀਂ ਛਮਟੇ ਜੇ।
ਕਿਉਂ ਨਹੀਂ ਸਿਆਤੇ ਹੈਗੇ?
ਜਿਹੜੇ ਪਹਿਲਾਂ ਨਾ ਛੂਟਤੀ।
ਇੱਕ ਮਿੰਟ, ਮੈਨੂੰ ਕੈਮਰਾ ਹੀ ਨਹੀਂ ਦਿਖਿਆ ਕਿੱਧਰ ਹੈ, ਮੈਂ ਕੈਮਰਾ ਦੇਖੀ ਜਾਂਦੀ ਆ
ਇੱਧਰ ਆਪਣਾ ਇੱਥੇ
ਤੂੰ ਕੈਮਰਾ ਨਹੀਂ ਚੱਕੀ
ਤੂੰ ਦੱਸਿਆ ਹੀ ਨਹੀਂ ਸਾਨੂੰ ਕੈਮਰਾ ਕਿੱਧਰ ਹੈ।
ਇੱਧਰ ਆ ਇੱਥੇ ਇੱਥੇ ਇੱਥੇ
ਅਸਾਂ ਸਮਝੇ ਇੱਧਰ ਲੱਗਿਆ ਹੋਇਆ।
ਤੇਰੇ ਪਹਿਲਾਂ ਵਾਲੇ ਸੂਟ ਤੇ ਉੱਥੇ ਚੱਕ ਲਈ ਗੱਲ ਉਹ ਪਿੱਛੇ ਗੇਟ ਲਾਓ ਯਾਰ ਥੋੜਾ ਜਿਹਾ
ਹੂੰ
ਲਾਉਣਾ ਆ ਜਾਲੀ ਵਾਲੀ ਲਾ ਦਿੰਦੇ ਆ। ਦੇਖ ਠੀਕ ਹੈ।
ਉਹ ਕਹੀ ਨਹੀਂ ਗਲਾ ਮੈਂ।
ਚੱਲ ਤੇਰੀ ਹੈ ਵਾਰੀ ਫਿਰ ਬੰਤ ਪਹਿਲਾਂ ਵਾਲੇ ਸੂਟ ਵਾਲਾ।
ਸੂਟਾਂ ਦੇ ਕੱਪੜੇ ਨਾ ਕਿਤੇ ਤੁਹਾਨੂੰ ਹੋਰ ਕੁਛ।
ਹਾਂ।
ਜੇ ਨਾ ਮੇਰਾ ਸੂਟ ਲਿਆ ਕੇ ਦਿਆ ਤਾਂ ਮੈਂ ਤਾਂ ਇੱਥੇ ਆ ਕੇ ਜਲੂਸ ਕੱਢੂੰ।
ਮੇਰੇ ਕੋਲੇ ਕੋਈ ਛੂਟ ਨਹੀਂ ਜਾ ਵਗ ਜਾ।
ਮੈਂ ਤਾਂ ਸਾਰੇ ਪਿੰਡ 'ਚ ਕਹੂੰ ਵੀ ਇਹ ਤਾਂ ਸੂਟ ਨਹੀਂ ਸਮਾਉਣੇ
ਕਹਿ ਦੇ ਕਹਿ ਦੇ ਚਾਹੇ ਬੋਲਾਂ ਮਰਵਾ ਦੇ ਮੇਰੇ ਕਰੀਓ ਤਾਂ।
ਉਦੋਂ ਬੋਲਦੀ ਤਾਂ ਮੈਂ।
ਫਿਰ ਮੈਨੂੰ ਕੀ ਪਤਾ ਸੀ ਪੱਟੀ ਮਿਸ ਕਰ ਦੂੰ
ਹਾਂ ਪੱਟੀ ਵੇਸ ਕਰ ਦੂੰ, ਚੱਲ ਕਰੇ ਲੱਖਣ ਦੀ ਸੂਰ ਨਹੀਂ ਹੈਗਾ, ਚੱਲ।
ਮੇਰੀ ਤਾਂ ਦੀਵਾਲੀ ਦੀ ਪੱਟੀ ਮਿਸ ਕਰਤੀ ਇਹਨੇ ਮੈਂ ਕੀ ਪਾਵਾਂਗੀ ਹੁਣ
ਹਾਂ
ਦੁਬਾਰਾ ਤਾਂ ਮੇਰਾ ਕੱਟਤਾ ਤੂੰ ਆ ਕੇ
ਦੱਸ
ਦਿਵਾਲਾ ਕੱਢਤਾ ਹਾਂ ਕੱਲੀ ਸੂਰ ਨਹੀਂ।
ਮੇਰੇ ਛਾਲਾ ਹਾਂ ਤੈਨੂੰ ਦੱਸ ਦੇ।
ਕੋਈ ਨਾ ਤੈਨੂੰ ਦੱਸੂ ਦੱਸ ਦੇ ਸੜੀ।
ਹਾਂ ਮਾਰ।
ਮੈਂ ਤਾਂ ਉਹਨੂੰ ਐਂ ਕਿਹਾ ਸੀ, ਮੈਂ ਕਿਹਾ ਸਾਡੇ ਲਈ ਤਾਂ ਭਾਈ ਟਾਈਮ ਨਹੀਂ ਹੈਗਾ ਤੇਰੇ ਸੂਟ ਸਿਉਣ ਜੋਗਾ। ਮੈਂ ਕਿਹਾ ਉਹ ਤਾਂ ਵੱਡੇ ਵੱਡੇ ਉਹਦੇ ਵਾਂਗੂ ਕਲਾਕਾਰਾਂ ਦੇ ਵੱਡੇ ਵੱਡੇ ਐਕਟਰਾਂ ਦੇ ਕੱਪੜੇ ਸਿਉਂਦਾ ਤਾਂ ਤਾਂ ਮੱਚ ਗਈ।
ਚਲੀ ਬਹਿ ਜਾ ਨਕਲੀ ਤੂੰ ਨਹੀਂ ਬੋਲਦੀ, ਤੇਰੇ ਤੇ ਦਲੀਆ ਬੋਲਦਾ, ਮੈਂ ਤੈਨੂੰ ਦੱਸਾਂ।
ਦਲੀਆ ਬੋਲਦਾ।
ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ ਤੇਰੇ ਤੇ ਦਲੀਆ ਬੋਲਦਾ।
ਹਾਂ ਜਿਗੜਾ ਜਾਂਦੀ ਆ
ਉਹ ਉਹਦੇ ਉਹਦੇ ਹੁਣ ਤੂੰ ਕੱਟ ਲਈ ਹੁਣ ਤੂੰ ਕੱਟ ਲਈ।
ਉਹ ਜੇ ਤੇਰੀ ਹੱਸ ਨਿਕਲ ਗਈ ਕਿ ਮੇਰੇ ਸਾਲੇ ਦੀ, ਮੈਂ ਤਾਂ ਤੈਨੂੰ ਬੜੇ ਆਉਂਦਾ ਸੀ ਹੱਸ ਕੇ ਵਿੜ ਜਾ ਕੇ ਮੰਨ ਜਾ ਹੁਣ ਤਾਂ, ਹੁਣ ਤਾਂ ਮੈਂ ਵੀ ਹੱਸ ਪਿਆ ਮਰਨੇ ਨਹੀਂ ਤੈਨੂੰ, ਜਿੰਨੇ ਚਿਰ ਤੈਨੂੰ ਰਵਾਉਂਦੀ ਨਹੀਂ ਨਾ, ਚੈਨ ਨਹੀਂ ਆਉਂਦਾ ਮੈਨੂੰ।
ਮੈਂ ਤੂੰ ਮੇਰੇ ਕੰਨੀ ਦੇਖ ਕੇ ਹੱਸਦੀ ਪਈ, ਮੈਂ ਕਹਿੰਦਾ ਦੰਦ ਨਾ ਕੱਢ ਮੇਰੇ ਮੂਹਰੇ।
ਮੈਂ ਨਹੀਂ ਦੰਦ ਕੱਢਦੀ ਜੇ ਤੇਰੇ ਚਿੱਤ ਚ ਹੋਵੇ।
ਹਾਂ।
ਹੱਸਦੀ ਉਸਦੀ ਨਹੀਂ ਮੈਂ।
ਹਾਂ।
ਮੈਂ ਤਾਂ ਤੇਰੇ ਨਾਲ ਲੈ ਤੇਰਾ ਕੀ ਤਾਂ ਦੇਖਿਆ ਮੈਂ ਸੀਨ, ਮੈਂ ਕੋ ਦੰਦ ਕੱਢੂ?
ਬਾਈ ਫਿਰ ਆਈ ਪਹਿਲੀ।
ਇਹ ਭੁੱਲ ਜਾ, ਤੂੰ ਦੰਦ ਕੱਢੇਗਾ, ਦੰਦ ਜੇ ਨਾ ਕੱਢ ਮੈਂ ਤੈਨੂੰ।
ਆ ਦੇਖੋ ਕੈਮਰੇ 'ਚ ਦਿਖ ਰਿਹਾ ਨਾ, ਇਹ ਬੰਦਾ ਚੋਰੀ ਕਰਨ ਆ ਰਿਹਾ। ਇਹ ਕੈਮਰੇ ਲੱਗੇ ਹੋਏ ਨੇ। ਉਹ ਦੇਖੋ ਪਿੱਛੇ ਉਹ ਲਿਫਾਫੇ ਵਾਲਾ। ਇਹ ਇਹ ਇੱਕ ਇਹ ਆ ਗਿਆ ਚੋਰ। ਇੱਕ ਚੋਰ ਉਹ ਜਾ ਰਿਹਾ, ਪਿੱਠ ਪਿੱਠ ਦਿਖ ਰਹੀ ਹੈ। ਇੱਕ ਬੈਠਿਆ
ਲੋਕ ਭਾਲੀ ਜਾਣਗੇ ਵੀ ਚੋਰ ਕਿੱਥੇ ਆ।
ਆ ਗਿਆ ਆ ਗਿਆ ਚੋਰ।
ਬਾਰੀ ਸੀਨ ਕੱਢ ਰਹੇ ਨੇ।